ਮੈਨੂੰ ਦੇਖੋ ਰੱਬ ਪ੍ਰਮਾਤਮਾ ਹੈ ਹੀ ਸਭ ਕੁਝ ਉਹ ਖੈਰ ਉਹਨਾਂ ਬਗੈਰ ਤਾਂ ਪਰ ਉਹ ਬੜਾ ਛੇਤੀ ਜਿਹੜਾ ਹੈ ਉਹ ਪ੍ਰਤੱਖ ਦਿਖਾ ਦਿੰਦਾ ਮੈਨੂੰ ਯਾਦ ਆ ਆਹੀ 3 ਮਹੀਨੇ ਪਹਿਲਾਂ ਮੈਂ ਲੁਧਿਆਣੇ ਇਲੈਕਸ਼ਨਾਂ ਦੇ ਵਿੱਚ ਇਹੀ ਕੇਜਰੀਵਾਲ ਇਹੀ ਰਾਗਵ ਚੱਡਾ ਇਹਨਾਂ ਦੇ ਹੁਕਮਾਂ ਤੇ ਮੈਂ ਜਦੋਂ ਇਲੈਕਸ਼ਨ ਨੋਮੀਨੇਸ਼ਨ ਭਰਨ ਤੋਂ ਇੱਕ ਦਿਨ ਇੱਕ ਦਿਨ ਨਹੀਂ 11 ਵਜੇ ਰਾਤ ਨੂੰ ਸਵੇਰੇ 10 ਵਜੇ ਮੈਂ ਕਾਗਜ਼ ਭਰਨੇ ਆ ਮੈਨੂੰ ਇਹ ਖਾਸ ਤੌਰ ਤੇ ਮੇਰੇ ਕੋਲ ਦੋ ਕਮਰਿਆਂ ਦਾ ਘਰ ਸੀ ਜਿਹੜਾ ਸਕਿਉਰਿਟੀ ਰੀਜ਼ਨ ਕਰਕੇ ਉਦੇ ਕਰਕੇ ਮੈਨੂੰ ਮਿਲਿਆ ਹੋਇਆ ਜਿੱਥੇ ਮੈਂ ਰਹਿ ਰਿਹਾ ਸੀ ਹੁਣ ਇੱਕ ਦਿਨ ਦਾ ਨਹੀਂ ਰਹਿ ਰਿਹਾ ਸੀ ਮੈਂ ਤਕਰੀਬਨ 2014 ਦਾ ਰਹਿ ਰਿਹਾ ਸੀ ਅਸੀਂ ਉੱਤੇ ਦੋ ਇਲੈਕਸ਼ਨਾਂ ਤੇ ਉਹ ਇਲੈਕਸ਼ਨਾਂ ਮੈਂ ਲੜ ਲਿਆ ਸੀ ਤੇ ਇਸ ਵਾਰ ਇਹਨਾਂ ਨੇ ਉਹਨੂੰ ਇੱਕਦਮ ਕੈਨਸਲ ਕਰਕੇ ਮੇਰੇ ਉੱਤੇ ਇਹ ਕਰਤਾ ਵੀ ਇਹ ਘਰ ਰਾਤੋਂ ਰਾਤ ਛੱਡ ਕੇ ਬਾਹਰ ਨਿਕਲੋ ਤੇ 2 ਕਰੋੜ ਰੁਪਈਆ ਮੇਰੇ ਤੇ ਜਿਹੜਾ ਵਾਈਟ ਦਾ ਉਹ ਦੇਣਾ ਪਊਗਾ 10 ਵਜੇ ਤੱਕ ਨਹੀਂ ਥੋਡੇ ਕਾਗਜ ਰੱਦ ਹੋ ਜਾਣਗੇ ਚਲੋ ਮੈਂ ਤਾਂ 2 ਕਰੋੜ ਰੁਪਈਆ ਵਾਈਟ ਦਾ ਭਰਤਾ ਮੇਰੇ ਬਥੇਰੇ ਮੇਰੇ ਚਾਹਣ ਵਾਲੇ ਨੇ ਪਿਆਰ ਕਰਨ ਵਾਲੇ ਆ ਤੇ ਘਰ ਵੀ ਉਦੋਂ ਹੀ ਛੱਡ ਕੇ ਚਲੇ ਗਏ ਬਥੇਰੇ ਕੋਈ ਘਰਾਂ ਦੀ ਕੋਈ ਕਮੀ ਥੋੜੀ ਸੀ ਉਹ ਤਾਂ ਸਿਕਿਉਰਿਟੀ ਕਰਕੇ ਸਰਕਾਰੀ ਘਰ ਸੀ ਨਹੀਂ ਘਰਾਂ ਦੀ ਕਮੀ ਹੁਣ ਗੱਲ ਇਹ ਹੋਈ ਅੱਜ ਮੈਂ ਸੋਚ ਰਿਹਾ ਸੀ ਮੈਂ ਕਿਹਾ ਦੇਖੋ ਕਿਵੇਂ ਕਿਵੇਂ ਇਹ ਸਮਾਂ ਬਦਲਦਾ ਏ ਅੱਜ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਰਾਗਵ ਚੱਡਾ ਤੇ ਆਮ ਆਦਮੀ ਪਾਰਟੀ ਹੁਣ ਥੋੜਾ ਕੀ ਬਣੂ ਹਨਕਾਲੀਆ ਥੋੜਾ ਕੀ ਬਣੂ ਜਿਵੇਂ ਉਹ ਕਹਿੰਦੇ ਆ ਨਾ ਡਾਇਲੌਗ ਇਹਨਾਂ ਨੇ ਮੈਂ ਪੜ ਰਿਹਾ ਸੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਜਦੋਂ ਸਰਕਾਰ ਚ ਅਸੀਂ ਤਾਂ ਸਰਕਾਰੀ ਘਰਾਂ 'ਚ ਜਾਵਾਂਗੇ ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਸਾਨੂੰ ਬਿਲਕੁਲ ਕਿਸੇ ਵੀ ਜਿਹੜਾ ਏ ਉਹ ਜਿਹੜੀ ਸ਼ਾਨੋ ਸ਼ੌਕ ਜਾਂ ਜੋ ਵੀ ਇਹ ਚੀਜ਼ਾਂ ਸੀ ਬਿਲਕੁਲ ਕਦੇ ਵੀ ਇਹ 2013 'ਚ ਇਲੈਕਸ਼ਨਾਂ 'ਚ ਆ ਮੈਂ ਪੜ੍ਹ ਰਿਹਾ ਇਹ ਇਹਨਾਂ ਦੇ ਪ੍ਰੋਮਿਸ ਸੀ 노 ਸਿਕਿਉਰਿਟੀ ਉਹ ਆਮ ਆਦਮੀ ਕੇਜਰੀਵਾਲ 노 ਬੰਗਲੋਸ 노 ਕੋਠੀਆਂਸ 노 ਲਾਲਬੱਤੀ ਕੋਈ ਕੋਈ ਵੀ ਬਿਲਕੁਲ ਅਸੀਂ ਜਿਹੜਾ 노 ਵੀਆਈਪੀ ਕਲਚਰ ਅਸੀਂ ਸਾਰਾ ਕੁਝ ਇਹ ਗੱਲਾਂ ਕਰਾਂਗੇ ਅੱਜ ਹਾਲਾਤ ਦੇਖੋ ਪਹਿਲਾਂ ਮੈਂ ਇਹ ਦੱਸਦਾ ਜਿਹੜੇ ਇਹਨਾਂ ਦੇ ਡਿਪਟੀ ਮੁੱਖ ਮੰਤਰੀ ਕੀ ਨਾਮ ਸੀ ਉਹਨਾਂ ਦਾ ਮਨੀਸ਼ ਸੋਧਿਆ ਜੀ ਉਹ ਜਨਾਬੇ ਆਲੀ ਜਿੱਦਣ ਜੇਲ੍ਹ ਚਲੇ ਗਏ ਓਦੋਂ ਬਾਅਦ ਉਹਨਾਂ ਨੇ ਡਿਪਟੀ ਮੁੱਖ ਮੰਤਰੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਉਦੋਂ ਦੇ ਉਹ ਆਪਣਾ ਘਰ ਨਹੀਂ ਛੱਡੇ ਦੇਖੋ ਪਿਆਰ ਸਰਕਾਰੀ ਘਰਾਂ ਦਾ ਕਿੰਨਾ ਹੈ ਉਦੋਂ ਦਾ ਜਿਹੜੀ ਅੱਜ ਦੇ ਮੁੱਖ ਮੰਤਰੀ ਨੇ ਕੀ ਨਾਮਾ ਉਹਨਾਂ ਦਾ ਆਤਿਸ਼ੀ ਆਤਿਸ਼ੀ ਦੇ ਨੋਂ ਤੇ ਉਹਨਾਂ ਦੇ ਮਕਾਨ ਕਰਾ ਕੇ ਉਹਨਾਂ ਦੇ ਤੇ ਰਹਿੰਦੇ ਰਹੇ ਜਿੰਨਾ ਚਿਰ ਵੀ ਉਹ ਜੇਲ੍ਹ ਚ ਰਹੇ ਇੰਨਾ ਪਿਆਰ ਇੰਨਾ ਸੁੱਖ ਸਹੂਲਤਾਂ ਦੀ ਆਦਤ ਡਿਪਟੀ ਸੀਐਮ ਦਾ استیفا ਉਹਨਾਂ ਦਾ ਮਕਾਨ ਜਿਹੜਾ ਹੈ ਹਾਥੀ ਜਿਹੜੇ ਅੱਜ ਦੇ ਮੁੱਖ ਮੰਤਰੀ ਆ ਉਹਨਾਂ ਦੇ ਨਾਂ ਤੇ ਉਹ ਉਹਨੇ ਮਹੀਨੇ ਰਹੇ ਹੁਣ ਕੇਜਰੀਵਾਲ ਸਾਹਿਬ ਜਿਹੜੇ ਕਿ 17 ਮਹੀਨੇ ਰਹੇ ਜਿਹੜੇ ਕਹਿੰਦੇ ਸੀ ਮੈਂ ਤਾਂ ਕਿਸੇ ਚੀਜ਼ ਦੀ ਮੈਨੂੰ ਲੋੜ ਹੀ ਨਹੀਂ ਅੱਜ ਧੱਕੇ ਨਾਲ ਕਿਉਂਕਿ ਜਿਹੜੇ ਮਨੀਸ਼ ਛੋਧਿਆ ਜੀ ਪੜਪੜਗੰਝ ਤੋਂ ਐਮਐਲਏ ਪੜਪੜਗੰਝ ਕਿੱਥੇ ਜਾਣਗੇ ਜੀ ਕਿਉਂ ਕਿ ਆਮ ਆਦਮੀ ਸਰਕਾਰ ਚ ਪੜਪੜਗੰਝ ਤੱਕ ਕੋਈ ਸੜਕੀ ਹੈ ਨਹੀਂਗੀ ਸੜਕਾਂ ਦੇ ਹਾਲ ਨਹੀਂ ਘਰਾਂ ਚ ਪਾਣੀ ਆਉਂਦਾ ਨਹੀਂ ਘਰਾਂ ਚ ਲਾਈਟ ਆਉਂਦੀ ਨਹੀਂ ਡੇਂਗੂ ਮੱਛਰ ਫਿਰਦਾ ਏ ਮਲੇਰੀਆ ਫਿਰਦਾ ਏ ਆਮ ਲੋਕ ਰਹਿਣ ਉੱਥੇ ਇਹ ਕਿਉਂ ਰਹਿਣਗੇ ਇਹ ਤਾਂ ਜਿਹੜਾ ਆ ਸਭ ਤੋਂ ਵਧੀਆ ਏਰੀਆ ਏ ਜਿੱਥੇ ਸੈਂਟਰਲ ਗਵਰਨਮੈਂਟ ਦੇਖ ਭਾਲ ਰੱਖਦੀ ਆ ਅੱਜ ਉਸ ਚ ਹਰਪਜਨ ਸਿੰਘ ਜੀ ਉਹ ਰੱਖੀ ਇਸ ਕਰਕੇ ਸੀ ਐਮਪੀ ਹੋ ਰਹੇ ਨੇ ਪੰਜਾਬ ਦੇ ਕੰਮ ਲਈ ਤੋਂ ਹੀ ਬਣਾਏ ਸੀ ਪਹਿਲਾਂ بڑے بڑے ਸੌਦੇ ਕਰ ਗਏ ਉਹਨਾਂ ਤੋਂ ਪੈਸੇ ਲੈ ਲੇ ਤੇ ਉਹ ਤਾਂ ਇਸੇ ਕਰਕੇ ਰੱਖੇ ਸੀ ਤੇ ਉਹ ਵਧੀਆ ਉਹਨਾਂ ਨੇ ਕਿਉਂਕਿ ਉਹ ਵੱਡੇ ਪਲੇਅਰ ਨੇ ਬੜੀਆਂ ਕੰਪਨੀਆਂ ਉਹਨਾਂ ਕੋਲ ਬੜਾ ਰੈਨੋਵੇਸ਼ਨ ਘਰ ਚ ਵੀ ਬਹੁਤ ਵੱਡੀ ਰੈਨੋਵੇਸ਼ਨ ਹੋਈ ਹੋਈ ਆ ਦੇਖਿਓ ਤੁਸੀਂ ਹੁਣ ਜਾ ਕੇ ਕਦੇ ਕਰੋੜਾ ਰੁਪਏ ਅੰਦਰ ਲੱਗਿਆ ਹੋਇਆ ਘਰ ਦੇ ਤੇ ਉਹ ਘਰ ਜਨਾਬ ਨੇ ਅੱਜ ਪਰਪੜਗੰਜ ਵਾਲਿਆਂ ਨੇ ਸਾਂਭ ਲਿਆ ਜਿਹਦਾ ਨੰਬਰ 32 ਡਾਕਟਰ ਰਜਿੰਦਰ ਪਛਾਦਰੋ ਤੇ ਚੀ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਕਿੱਥੇ ਜੀ ਕਰਦਾ ਜੀ ਸ਼ੀਸ਼ ਮਹਿਲ ਛੱਡਣ ਨੂੰ ਸ਼ੀਸ਼ ਮਹਿਲ ਤਾਂ ਹੋਣਾ ਆਦਸ਼ੀ ਨੇ ਸੰਭਲੇ ਆ ਕਾਨੂੰਨੀ ਤੌਰ ਤੇ ਉਹਨਾਂ ਨੇ ਕਿਹਾ ਮੈਂ ਕਿਉਂ ਨਾ ਇਹਦਾ ਆਨੰਦ ਮਾਣਾ ਬਹੁਤ ਵੱਡੀਆਂ ਵੱਡੀਆਂ ਉੱਥੇ ਜਿਹੜੇ ਸੁੱਖ ਸਹੂਲਦਾਂ ਨੇ 5-5 ਲੱਖ ਦਾ ਤੇ 1 50-50 ਲੱਖ ਦੇ ਜਿਹੜੇ ਕੱਬ ਨੇ 스ਵਿਮਿੰਗ ਪੂਲ ਆ ਉਹਦੇ ਵਿੱਚ ਨੌਨ ਟੈਨਿਸ ਦਾ ਆਨੰਦ ਮਾਣਾ ਨਹੀਂ ਗੇ ਹੁਣ ਕਿਉਂ ਨਾ ਮਾਣ ਤੇ ਪਰ ਇੱਧਰ ਹੁਣ ਫਿਕਰ ਪੈ ਗਿਆ ਵੀ ਕਿੱਥੇ ਜਾਣ ਪਹਿਲਾਂ ਵਿਚਾਰਿਆਂ ਨੂੰ ਦਰਦ ਬੜਾ ਹੋਇਆ 17 ਮਹੀਨੇ ਤੇ ਅੱਜ ਹੁਣ ਉਹ ਵਿਚਾਰੇ ਮੈਨੂੰ ਪਤਾ ਨਹੀਂ ਜਲੰਧਰ ਵਾਲੇ ਕਿੱਥੇ ਜਾਣਗੇ ਜਦੋਂ ਪਾਰਲੀਮੈਂਟ ਚ ਆਇਆ ਕਰਨਗੇ ਜਾਂ ਤਾਂ ਨਾਲ ਕਮਰਾ ਕੁਮਰਾ ਦੇਣਾ ਪਊਗਾ ਤੋ ਪਰਿਵਾਰ ਇੱਕ ਘਰ ਚ ਰਹਿਣਗੇ ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ ਸਾਡੇ ਬੜੇ ਸਤਕਾਰਯੋਗ ਨੇ ਉਹਨਾਂ ਦਾ ਵੀ ਬੜਾ ਸੁਖ ਨਾਲ ਮਿਹਨਤ ਕਰਕੇ ਵੱਡਾ ਕਾਰੋਬਾਰ ਤੇ ਉਹ ਫਲੈਟ ਵੀ ਜਿਹੜਾ ਉਹਨਾਂ ਦਾ ਘਰ ਸੀ ਉਹ ਵੀ ਬੜਾ ਹੁੰਦਾ ਬਣਿਆ ਹੋਇਆ ਉਹਦੇ ਵਿੱਚ ਵੀ ਬਹੁਤ ਵੱਡਾ ਕੰਮ ਹੋਇਆ ਹੋਇਆ ਤੇ ਉਹ ਦੋਨਾਂ ਚ ਜਿਹੜਾ ਜ਼ਿਆਦਾ ਵਧੀਆ ਸੀ ਜਿੱਤੇ ਜ਼ਿਆਦਾ ਪੈਸੇ ਲੱਗੇ ਸੀ ਉਹ ਸਾਡੇ ਐਕਸ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਨੇ ਸੰਭਲੇ ਆ ਜੀਤ 50 ਲੱਖ ਘੱਟ ਲੱਗਿਆ ਸੀ ਉਹ ਡਿਪਟੀ ਮੁੱਖ ਮੰਤਰੀ ਨੇ ਸਾਂਭ ਲਿਆ ਅੱਜ ਪਤਾ ਲੱਗਦਾ ਵੀ ਕੀ ਭਾਵਕ ਦੀ ਬਿਕਦੀ ਅੱਜ ਇਹ ਪਤਾ ਇਹ ਇਹ परमात्मा ਹੈ ਨਾ ਜਿਹੜਾ ਇਹ ਜਿਵੇਂ ਕਹਿੰਦੇ ਆ ਨਾ ਵੀ ਇਹ ਸਾਹ ਬਰਾਬਰ ਬਹੁਤ ਛੇਤੀ ਕਰਦਾ ਅੱਗੇ ਸੀ ਇਹ ਕਲਯੁਗ ਚ ਤਾਂ ਸਾਹਮਣੇ ਹੀ ਸਭ ਕੁਝ ਹੋ ਜਾਂਦਾ ਮੈਂ ਅੱਜ ਪਰ ਖੁਸ਼ ਨਹੀਂ ਇਸ ਗੱਲ ਤੇ ਮੈਨੂੰ ਬਹੁਤ ਅੱਜ ਦੁੱਖ ਆ ਵੀ ਕੇਜਰੀਵਾਲ ਸਾਹਿਬ সুইমিং ਪੂਲ ਤੋਂ ਬਗੈਰ ਬੱਚੇ ਨੇ ਪਰਿਵਾਰ ਆ ਮੈਂ ਉਹਨਾਂ ਦੀ ਨਹੀਂ ਗੱਲ ਕਰਦਾ ਹੁਣ ਕਿੱਥੇ ਸੋਨਾ ਬਾਥ ਮ사ਜ ਕਿੱਥੇ ਕਰਾਉਣਗੇ ਬੜਾ ਔਖਾ ਹੋਇਆ ਜੀ 17 ਮਹੀਨੇ ਜੇਲ੍ਹ ਚ ਰਹੇ ਨੇ ਸ਼ੀਸ਼ਮੈਲ ਤੋਂ ਸਭ ਕੁਝ ਸਿੱਖਾ ਤੇ ਮੈਨੂੰ ਲੱਗਦਾ ਔਖੇ ਸੌਕੇ ਹੁਣ ਵਿਚਾਰੇ ਲਵਲੀ ਯੂਨੀਵਰਸਿਟੀ ਵਾਲੇ ਬਣਾ ਕੇ ਦੇਣਗੇ ਇਹ ਚੀਜ਼ਾਂ ਇਧਰ ਹਰ ਭਜਨ ਬਣਾ ਕੇ ਦੇਊਗਾ ਇੱਕ ਅੱਧੀ ਕਮੈਂਟਰੀ ਕਰਕੇ ਆਊਗਾ ਵੱਡੀ ਸੋਨੀ ਟੀਵੀ ਕਿਸੇ ਦੀ ਸੁੱਖ ਸਹੂਲਤਾਂ ਫੇਰੋ